ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਦੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਪੰਜਾਬ ਦੇ ਵਿੱਚ ਅਨਰੈਸਟ ਬਹੁਤ ਜ਼ਿਆਦਾ, ਸਿਆਸੀ ਪੱਧਰ ਤੇ ਦੇਖ ਲਈਏ, ਸਮਾਜਿਕ ਪੱਧਰ ਤੇ ਦੇਖ ਲਈਏ ਜਾਂ ਪ੍ਰਸ਼ਾਸਨਿਕ ਪੱਧਰ ਦੇ ਉੱਤੇ ਆਪਾਂ ਦੇਖ ਲਈਏ, ਜੇ ਆਪਾਂ ਪੰਜਾਬ ਤੋਂ ਬਾਹਰ ਵੀ ਤੁਰ ਪਈਏ ਤੇ ਹਰੇਕ ਸੂਬੇ ਦੇ ਵਿੱਚ ਕਿਤੇ ਨਾ ਕਿਤੇ ਉਥਲ-ਪੁਥਲ ਹੋ ਹੀ ਜਾਂਦੀ ਹੈ। ਉਹ ਲੇਹ ਦੇ ਵਿੱਚ ਦੇਖ ਲਓ, ਵਾਂਗਸ਼ੂ ਜਿਹੜਾ ਸੋਨਮ ਵਾਂਗਸ਼ੂ, ਉਹਨੂੰ ਚੱਕ ਕੇ ਅੰਦਰ ਦੇ ਦਿੱਤਾ ਤੇ ਖਬਰ ਇਹ ਆ ਕਹਿੰਦੇ ਵੀ ਉਹਦੇ ਪਾਕਿਸਤਾਨ ਦੇ ਨਾਲ ਲਿੰਕ ਆ। ਪਰ ਆਪਾਂ ਗੱਲ ਪੰਜਾਬ ਦੀ ਕਰਦੇ ਹਾਂ। ਕੱਲ ਜਦੋਂ ਪੰਜਾਬ ਵਿਧਾਨ ਸਭਾ ਦੇ ਵਿੱਚ ਸਪੈਸ਼ਲ ਸੈਸ਼ਨ ਰੱਖਿਆ ਗਿਆ ਤਾਂ ਹਰੇਕ ਲੀਡਰ ਦੀ ਮਨਸ਼ਾ ਇਦਾਂ ਲੱਗਦੀ ਆ, ਜਿੰਨੀਆਂ ਵੀ ਪਾਰਟੀਆਂ ਨੇ, ਵੀ ਤੁਸੀਂ ਸਾਨੂੰ ਮੌਕਾ ਦੇ ਦਿਓ, ਸਾਡੀ ਇੱਕ ਵਾਰੀ ਸਰਕਾਰ ਆ ਲੈਣ ਦਿਓ। ਹਾਲਾਂਕਿ ਆਮ ਆਦਮੀ ਪਾਰਟੀ ਵੀ ਜਦੋਂ ਸੱਤਾ ਚ ਆਈ ਇਹੋ ਕਹਿ ਕੇ ਆਏ ਸੀ ਵੀ ਸਾਨੂੰ ਇੱਕ ਵਾਰੀ ਤੁਸੀਂ ਮੌਕਾ ਦਿਓ, ਵੇਖਿਓ ਅਸੀਂ ਕਿੱਦਾਂ ਦਿਨ ਰਾਤ ਦਾ ਫਰਕ ਪਾ ਦਿੰਦੇ ਆ, ਪਰ ਹੋਇਆ ਕੁਝ ਨਹੀਂ। ਹੁਣ ਉਹੀ ਪੈਟਰਨ ਫੇਰ ਆ, ਪੰਜਾਬੀਆਂ ਕੋਲੋਂ ਇੱਕ ਵਾਰੀ ਫੇਰ ਮੌਕਾ ਮੰਗਿਆ ਜਾ ਰਿਹਾ, ਹਰੇਕ ਸਿਆਸੀ ਪਾਰਟੀ ਜ਼ੋਰ ਲਗਾ ਰਹੀ ਆ, ਪਰ ਭੱਟੀ ਸਾਹਿਬ ਸਵਾਲ ਇਹ ਆ ਵੀ ਕਿਸੇ ਕੋਲ ਏਜੰਡਾ ਵੀ ਹੈ, ਕਰਨਾ ਕੀ ਆ? ਕਿਉਂਕਿ ਪਹਿਲਾਂ ਜਿਹੜੀਆਂ ਸਿਆਸੀ ਪਾਰਟੀਆਂ ਸੀ ਲੰਮਾ ਸਮਾਂ ਉਹਨਾਂ ਨੇ ਰਾਜ ਕੀਤਾ, ਏਦਾਂ ਹੀ ਬਸ ਰੌਲੇ ਗੋਲੇ 'ਚ ਹੀ ਨਿਕਲ ਗਿਆ, ਆਈ ਚਲਾਈ ਹੋ ਗਈ। ਜਿੱਦਾਂ ਇੱਕ ਮਾੜਾ ਬੰਦਾ ਕਹਿੰਦਾ ਨਾ ਵੀ ਜ਼ਿੰਦਗੀ ਕੱਟ ਰਹੇ ਆ, ਜੀ ਨਹੀਂ ਰਹੇ, ਉਸੇ ਤਰ੍ਹਾਂ ਪੰਜਾਬ ਜੀ ਨਹੀਂ ਰਿਹਾ ਜੋ ਪੰਜਾਬ ਹੈ, ਮਤਲਬ ਇੱਕ ਲੰਘਦੀ ਪਈ ਆ, ਬੰਦਾ ਕਹਿੰਦਾ ਵੀ ਤੜ ਵੱਟ ਜ਼ਮਾਨਾ ਕੱਟ ਭਲੇ ਦਿਨ ਆਉਣਗੇ, ਬਸ ਉਹ ਭਲੇ ਦਿਨਾਂ ਦੀ ਉਡੀਕ ਦੇ ਵਿੱਚ ਪੰਜਾਬ ਆ। ਤੇ ਹੁਣ ਜੋ ਇਸ ਵੇਲੇ ਸਥਿਤੀ ਬਣੀ ਹੋਈ ਆ ਰਾਜਨੀਤਿਕ ਤੌਰ ਤੇ, ਬਾਬਾ ਗੁਰਿੰਦਰ ਢਿੱਲੋਂ ਵੀ ਆਪਣੇ ਵੱਲੋਂ ਜ਼ੋਰ ਲਾ ਰਹੇ, ਲੱਗਦਾ ਏਦਾਂ ਹੀ ਆ, ਕਦੀ ਕਿਸੇ ਨੂੰ ਮਿਲਦੇ ਆ, ਕਦੀ ਕਿਸੇ ਨੂੰ ਮਿਲਦੇ ਆ। ਕੀ ਸਮਝਦੇ ਹੋ ਇਸ ਵੇਲੇ ਜਿਹੜੀ ਸਥਿਤੀ ਬਣੀ ਪਈ ਪੰਜਾਬ ਦੀ?
ਪੰਜਾਬ ਦੇ ਵਿੱਚ ਲੋਕ ਜ਼ਿੰਦਗੀ ਨਾ ਜੀ ਰਹੇ ਨਾ ਕੱਟ ਰਹੇ, ਜ਼ਿੰਦਗੀ ਰੀਂਗ ਰਹੇ। ਪੰਜਾਬ ਵਿੱਚ ਅਨਇੰਪਲੋਇਮੈਂਟ ਦਾ ਮੰਦੜਾ ਹਾਲ, ਕਿਸਾਨੀ ਦਾ ਮੰਦੜਾ ਹਾਲ, ਬਾਕੀ ਸਾਡੀ ਇੰਡਸਟਰੀ ਇੱਥੋਂ ਜਾ ਚੁੱਕੀ ਹੈ। ਜਿਹੜੀ ਐਗਰੋਬੇਟ ਇੰਡਸਟਰੀ ਸਾਡੇ ਕੋਲ ਹੈ ਨਹੀਂ, ਜਿਹਦੇ ਅਸੀਂ ਮਾਰਸ਼ਲ ਤੇ ਜ਼ਿੰਦਗੀ ਲੋਕ ਰੀਂਗ ਰਹੇ ਆ। ਸਿਰਫ ਇਹ ਆ ਲੋਕ ਮਿਹਨਤੀ ਹੋਣ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਆਪਣਾ ਗੁਜ਼ਾਰਾ ਕਰੀ ਜਾ ਰਹੇ ਆ। ਅੱਜ ਖੇਤੀਬਾੜੀ ਜਿਹੜੀ ਆ ਉਹ ਵੱਡਾ ਜਿਹੜਾ ਜ਼ਿਮੀਂਦਾਰ ਉਹਦੀ ਖੇਤੀ ਹੈਗੀ ਆ, ਛੋਟੇ ਜ਼ਿਮੀਂਦਾਰ ਦੀ ਜਿਹੜੀ ਛਿਆਸੀ ਪਰਸੈਂਟ ਬਕਾਇਦਾ ਤੌਰ ਤੇ ਗਿਣਤੀ ਹੈ ਸਾਡੇ ਪੰਜਾਬ ਦੇ ਦੀ ਕੋਈ ਜ਼ਿੰਦਗੀ ਨਹੀਂ। ਖੂਹ ਦੀ ਮਿੱਟੀ ਖੂਹੇ ਲੱਗਦੀ ਜਾਂਦੀ ਹੈ। ਉਹਦੀ ਬਦਕਿਸਮਤੀ ਇੱਕ ਹੋਰ ਵੀ ਹੈ, ਜੇ ਉਹਦੇ ਦੋ ਮੁੰਡੇ ਆ ਨਾ, ਉਹਨਾਂ ਨੇ ਘਰ ਦੇ ਵਿੱਚ ਪ੍ਰਵਾਸੀ ਨੌਕਰ ਜ਼ਰੂਰ ਰੱਖਿਆ ਵਾ। ਇਹ ਨਹੀਂ ਵੀ ਮੁੰਡੇ ਉੱਠ ਕੇ ਕੰਮ ਕਰ ਲੈਣ, ਉਹ ਫਿਰ ਪ੍ਰਵਾਸੀ ਨੌਕਰ ਨੇ ਕਰਨਾ।
ਜਿਹੜੇ ਪ੍ਰਵਾਸੀ ਆਉਂਦੇ ਨੇ ਉਹ ਇੱਕ ਕਮਰੇ ਵਿੱਚ ਪੰਜ ਪੰਜ ਛੇ ਛੇ ਸੱਤ ਸੱਤ ਗੁਜ਼ਾਰਾ ਕਰ ਲੈਂਦੇ, ਭੁੰਜੇ ਸੌ ਕੇ ਗੁਜ਼ਾਰਾ ਕਰ ਲੈਂਦੇ। ਉਹ ਪੈਸੇ ਵੀ ਜੋੜਦੇ ਨੇ ਤੇ ਕੰਮ ਵੀ ਕਰਦੇ ਨੇ। ਦੂਸਰੀ ਚੀਜ਼, ਜਿਹੜੀਆਂ ਸਰਕਾਰਾਂ ਹੁਣ ਤੱਕ ਆਈਆਂ ਨੇ ਉਹਨਾਂ ਤੇ ਜੋ ਕੀਤਾ ਕੀਤਾ, ਲੇਕਿਨ ਜਿਹੜੇ ਸਾਡੇ ਪੰਜਾਬ ਦੇ ਹਾਲਾਤ ਮਾੜੇ ਰਹੇ ਨਾ ਪੰਦਰਾਂ ਕੁ ਸਾਲ, ਉਹਨੇ ਵੀ ਸਾਨੂੰ ਬਹੁਤ ਪਿੱਛੇ ਲੈ ਕੇ ਗਏ। ਦੋ ਜੰਗਾਂ ਜਿਹੜੀਆਂ ਪਾਕਿਸਤਾਨ ਤੇ ਹਿੰਦੁਸਤਾਨ ਨੂੰ ਹੋਈਆਂ, ਉਹਨਾਂ ਜੰਗਾਂ ਨੇ ਸਾਡਾ ਬਹੁਤ ਨੁਕਸਾਨ ਕੀਤਾ। ਪੈਂਹਠ ਦੀ ਜੰਗ ਲੱਗਦੀ, ਜਿਹੜੀ ਸਾਡੀ ਵੱਡੀ ਇੰਡਸਟਰੀ ਸੀ ਉਹ ਸਾਡੀ ਸ਼ਿਫਟ ਹੋ ਜਾਂਦੀ ਇੱਥੋਂ, ਉਹ ਫਰੀਦਾਬਾਦ ਚਲੇ ਗਿਆ, ਕੋਈ ਗੁਰੂਗ੍ਰਾਮ ਚਲੇ ਗਿਆ, ਉਹ ਕਿਤੇ ਚਲੇ ਗਿਆ। ਇਕਹੱਤਰ ਦੀ ਜੰਗ ਲੈਂਦੀ, ਉਹ ਬਹਿੰਦੀ ਖੁੰਦੀ ਵੀ ਚਲੇ ਜਾਂਦੀ, ਫਿਰ ਉਹੀ ਰਹਿ ਗਏ ਜਿਹੜੇ ਗਾਂਹ ਕਿਤੇ ਨਾ ਢੋਹ ਨਹੀਂ ਕਿਤੇ ਮਿਲੀ ਉਹਨਾਂ। ਇਸ ਕਰਕੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਲੇਕਿਨ ਪੰਜਾਬ ਦੇ ਲੋਕ ਜਿਹੜੇ ਨੇ ਫਿਰ ਆਪਣੇ ਬਾਹਾਂ ਦੇ ਬਲ ਦੇ ਰਾਜੇ ਨੇ, ਫਿਰ ਖੜੇ ਹੋ ਜਾਂਦੇ।
ਅੱਛਾ, ਇੱਕ ਪੰਜਾਬੀਆਂ ਦੀ ਖਾਸੀਅਤ ਇਹ ਆ ਵੀ ਇਹਨਾਂ ਨੂੰ ਰੋਣਾ ਨਹੀਂ ਆਉਂਦਾ।
ਜਿਹੜੀ
ਜੇ ਕਿਤੇ ਰੋਣਾ ਜਾਣਦੇ ਹੋਣ ਨਾ ਬਾਕੀਆਂ ਵਾਂਗੂ, ਤੇ ਫੇਰ ਸ਼ਾਇਦ ਇਹ ਤਰੱਕੀ ਵੀ ਕਰ ਲੈਣ।
ਨਾ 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 ਰੋਣ ਵਾਲਾ ਬੰਦਾ ਤਰੱਕੀ ਨਹੀਂ ਕਰਦਾ, ਤਰੱਕੀ ਉਹੀ ਕਰਦਾ ਜਿਹਦੀ ਬਾਹਾਂ ਦੇ ਬਲ 'ਚ ਜ਼ੋਰ ਹੈ।
ਮੈਂ ਉਹ ਉਹ ਗੱਲ ਕਹਿੰਦਾ ਨਾ ਵੀ ਜੇ ਰੋਣਾ ਡਰਾਮੇਬਾਜ਼ੀ ਆਂਦੀ ਹੋਵੇ ਤੇ ਸ਼ਾਇਦ ਗੱਲ ਬਣ ਜਾਵੇ, ਵੀ ਸਾਨੂੰ ਰੋਣਾ ਨਹੀਂ ਨਾ ਆਉਂਦਾ।
ਜਿਹੜੇ ਰੋਂਦੇ ਉਹਨਾਂ ਤਰੱਕੀ ਕਿੱਥੇ ਹੁੰਦੀ ਹੈ? ਤਰੱਕੀ ਉਹਦੀ ਹੁੰਦੀ ਜਿਹੜੇ ਬਾਹਾਂ ਦੇ ਬਲ ਤੇ ਹੌਸਲੇ ਤੇ ਚੱਲਦੇ, ਚਲੋ ਕੋਈ ਗੱਲ ਨਹੀਂ ਯਾਰ ਗਾਂਹ ਸਹੀ। ਅੱਜ ਦੀ ਡੇਟ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਕੈਨੇਡਾ, ਅਮਰੀਕਾ, ਯੂਕੇ, ਆਸਟ੍ਰੇਲੀਆ ਕਿਹਨਾਂ ਦੀ ਜਾ ਕੇ ਉੱਥੋਂ ਦੀ ਜਿਹੜੀ ਇਕਨੋਮੀ ਨਹੀਂ ਵਧਾਈ।
ਬਿਲਕੁਲ।
ਤੇ ਪਹਿਲਾਂ ਇਹ ਹੁੰਦਾ ਸੀ ਵੀ ਜਿਹੜਾ ਬਕਾਇਦਾ ਤੌਰ ਤੇ ਕੈਨੇਡਾ ਜਾਂਦਾ ਸੀ, ਉੱਥੋਂ ਕਮਾਈ ਕਰਕੇ ਇੱਥੇ ਭੇਜਦਾ ਸੀ, ਇੱਥੇ ਆਪਣੀਆਂ ਕੋਠੀਆਂ ਵੀ ਪਾਉਂਦਾ ਸੀ, ਜ਼ਮੀਨ ਵੀ ਖਰੀਦਦਾ ਸੀ। ਲੇਕਿਨ ਅੱਜ ਟ੍ਰੈਂਡ ਚੇਂਜ ਹੋ ਗਿਆ, ਕਹਿੰਦੇ ਉਹ ਆਪ ਮੁੰਡਾ ਚਲੇ ਗਿਆ, ਬਾਪੂ ਨੂੰ ਕਹਿੰਦਾ ਜਿਹੜੀ ਦੋ ਕਿੱਲੇ ਕੀ ਵੇਚ ਕੇ ਤੂੰ ਆ ਜਾ ਇੱਥੇ। ਟ੍ਰੈਂਡ ਚੇਂਜ ਹੋ ਗਿਆ ਥੋੜ੍ਹਾ ਜਿਹਾ, ਹੋਰ ਕੋਈ ਗੱਲ ਨਹੀਂ ਹੈਗੀ। ਅਗਲੀ ਗੱਲ, ਪੰਜਾਬ ਦੇ ਵਿੱਚ ਲੀਡਰਸ਼ਿਪ ਦਾ ਖਿਲਾਫ
ਹੂੰ
ਦੋ ਹਜ਼ਾਰ ਵੀਹ ਦੇ ਵਿੱਚ ਜਿਹੜਾ ਕਿਸਾਨੀ ਮੋਰਚਾ ਲੱਗਾ ਸੀ, ਉਹ ਵਿਦਆਊਟ ਸਿਆਸੀ ਲੀਡਰਸ਼ਿਪ ਦੇ ਮੋਰਚਾ ਜਿੱਤਿਆ ਗਿਆ ਸੀ, ਵਿਦਆਊਟ। ਉਹ ਕਿਸਾਨ ਜਥੇਬੰਦੀਆਂ ਦਾ ਮੋਰਚਾ ਸੀ। ਉਹਨੇ ਸਾਬਤ ਕਰ ਦਿੱਤਾ ਵੀ ਪੰਜਾਬ ਦੇ ਵਿੱਚ ਲੀਡਰਸ਼ਿਪ ਦਾ ਖਿਲਾਫ ਤੇ ਲੀਡਰਾਂ ਨੂੰ ਕੋਈ ਪੁੱਛਦਾ ਨਹੀਂ ਹੁਣ, ਲੋਕ ਆਪਣੇ ਫੈਸਲੇ ਆਪ ਲੈਂਦੇ ਆ। ਲੇਕਿਨ ਕਿੰਨੇ ਕਿਵੇਂ ਉਹਨਾਂ ਕੋਲ ਕੋਈ ਦਮ ਦਿਸਦਾ ਕੱਖ ਨਹੀਂ, ਕਰਨਾ ਕੀ ਹੈ। ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਅੱਜ ਕੱਲ੍ਹ ਸਰਗਰਮੀ ਬਹੁਤ ਵਿਖਾ ਰਹੇ, ਉਹ ਇੰਝ ਲੱਗਦਾ ਵੀ ਜਿਵੇਂ ਉਹ ਲੀਡਰਸ਼ਿਪ ਦੇ ਖਿਲਾਫ ਦਾ ਫਾਇਦਾ ਉਠਾ ਕੇ ਕੋਈ ਨਾ ਕੋਈ ਨਵੀਂ ਸਫਬੰਦੀ ਕਰ ਰਿਹਾ।
ਬਿਲਕੁਲ।
ਪਹਿਲਾਂ ਬਾਬੇ ਦਾਦੂ ਵਾਲ ਨਾਲ ਜਾਰੀ, ਮਾਨ ਨਾਲ ਜਾਰੀ, ਸੁਖਬੀਰ ਨਾਲ ਜਾਰੀ, ਮਜੀਠੀਏ ਨਾਲ ਜਾਰੀ, ਤੇ ਹੁਣ ਇੱਕ ਸਾਡੀ ਸਭ ਤੋਂ ਵੱਡੀ ਜਥੇਬੰਦੀ ਹੈ ਬੁੱਢਾ ਦਲ।
ਬੁੱਢਾ ਦਲ ਦੇ ਕੋਲੇ ਆਪਣੇ ਕਾਫੀ ਪ੍ਰਾਪਰਟੀ ਵੀ ਆ, ਆਪਣੇ ਬੰਦੇ ਵੀ ਆ, ਆਪਣੇ ਸਕੂਲ ਵੀ ਆ। ਉਹਨਾਂ ਦੇ ਡੇਰੇ ਤੇ ਕੱਲ ਜਾਂਦੇ ਨੇ ਬੁਰਜ ਅਕਾਲੀ ਫੂਲਾ ਸਿੰਘ ਅੰਮ੍ਰਿਤਸਰ, ਉੱਥੇ ਮੱਲ ਅਖਾੜਾ ਗੁਰਦੁਆਰਾ ਵੀ ਹੈਗਾ ਵਾ ਜਿਹੜਾ ਛੇਵੇਂ ਪਾਤਸ਼ਾਹ ਦਾ, ਜਿੱਥੇ ਉਹ ਕੁਸ਼ਤੀਆਂ ਵਗੈਰਾ ਕਰਾਉਂਦੇ ਸੀ, ਘੋਲ ਕਰਾਉਂਦੇ ਸੀਗੇ, ਮੱਲ ਬਣਾਉਂਦੇ ਸੀਗੇ। ਤੇ ਮੈਂ ਇਹ ਵੀ ਦੱਸ ਦਿਆਂ ਵੀ ਉੱਥੇ ਬੱਕਰੇ ਵੀ ਝਟਕਾਏ ਜਾਂਦੇ ਨੇ, ਛਕਾਏ ਵੀ ਜਾਂਦੇ ਨੇ, ਇਹ ਗੱਲ ਨਹੀਂ ਆਪ ਕਰਦੇ, ਛਕਾਏ ਵੀ ਜਾਂਦੇ ਨੇ। ਜਦੋਂ ਦੀਵਾਲੀ ਆਉਂਦੀ ਹੈ ਨਾ, ਦੀਵਾਲੀ ਤੋਂ ਅਗਲੇ ਦਿਨ ਮਹੱਲਾ ਕੱਢਣ ਤੋਂ ਬਾਅਦ ਫਿਰ ਬੱਕਰੇ ਝਟਕਾਏ ਜਾਂਦੇ। ਵੱਡੀ ਗਿਣਤੀ ਨਿਹੰਗ ਸਿੰਘ ਸ਼ਾਮਲ ਵਿੱਚ ਹੁੰਦੇ ਨੇ। ਉਹਨਾਂ ਨੂੰ ਦੀਵਾਲੀ ਵਾਲੇ ਦਿਨ ਸਨਮਾਨਿਤ ਵੀ ਕੀਤਾ ਜਾਂਦਾ ਅਕਾਲ ਤਖਤ ਤੋਂ ਵੱਖ-ਵੱਖ ਸੰਪਰਦਾਵਾਂ ਦੇ ਮੁਖੀਆਂ ਨੂੰ। ਹੁਣ ਬਾਬਾ ਜੀ ਕੱਲ੍ਹ ਉੱਥੇ ਗਏ ਨੇ, ਉਹਨਾਂ ਨੇ ਸਭ ਜਗ੍ਹਾ ਜਾ ਕੇ ਵੇਖ ਲਿਆ। ਉਹ ਚਾਹੁੰਦੇ ਵੀ ਲੀਡਰਸ਼ਿਪ ਦਾ ਖਲਾਅ ਜਿਹੜਾ ਵਾ ਇਹਨੂੰ ਪੂਰਾ ਭਰਿਆ ਜਾਵੇ, ਜਿਹਦੇ ਕਰਕੇ ਸਰਗਰਮੀਆਂ ਵਧਾਈਆਂ ਉਹਨਾਂ ਨੇ। ਇਸੇ ਕਰਕੇ ਵਜ੍ਹਾ ਵੀ ਘੋੜੇ ਵਰਗੇ ਨੇ, ਲੇਕਿਨ ਆਪਣੇ ਸੰਪਰਦਾ ਦੇ ਮੁਖੀ ਉਹਨਾਂ ਜਸਦੀਪ ਸਿੰਘ ਗਿੱਲ ਨੂੰ ਬਣਾ। ਤੇ ਮੈਂ ਇਹ ਵੀ ਦੱਸ ਦਿਆਂ ਵੀ ਜਿੰਨੇ ਵੀ ਬਾਬਾ ਜੈਮਲ ਸਿੰਘ, ਬਾਬਾ ਸੈਵਨ ਸਿੰਘ, ਬਾਬਾ ਜਗਤ ਸਿੰਘ, ਬਾਬਾ ਚਰਨ ਸਿੰਘ, ਗੁਰਿੰਦਰ ਸਿੰਘ, ਇਹ ਸਾਰੇ ਆਪਣੇ ਰਿਸ਼ਤੇਦਾਰ ਨੇ। ਇਹਨਾਂ ਦੇ ਵਿੱਚੋਂ ਮਤਲਬ ਬਾਹਰ ਦਾ ਬੰਦਾ ਕੋਈ ਨਹੀਂ ਹੈਗਾ ਤੇ ਸਾਰੇ ਜੱਟ ਭਾਈ ਭਾਈਚਾਰੇ ਨਾਲ ਸੰਬੰਧਿਤ ਨੇ, ਗੈਰ ਜੱਟ ਕੋਈ ਨਹੀਂ ਹੈਗਾ। ਹੁਣ ਬਾਬਾ ਜੀ ਜਿਸ ਤਰੀਕੇ ਨਾਲ ਲੱਗੇ, ਕਿਉਂਕਿ ਲੋਕ ਜਿਹੜੀ ਧਾਰਮਿਕ ਪ੍ਰਵਿਰਤੀ ਵਾਲੇ ਲੋਕ ਉਹਨਾਂ ਦੀ ਆਖੀ ਮੰਨ ਲੈਂਦੇ ਆ, ਉਹਨਾਂ ਦੇ ਪਿੱਛੇ ਤੁਰ ਪੈਂਦੇ ਨੇ। ਤੇ ਮੈਨੂੰ ਲੱਗਦਾ ਵੀ ਬਾਬਾ ਜੀ ਇਹਦੇ ਵਿੱਚ ਕੁਛ ਨਾ ਕੁਛ ਕਰਨਗੇ, ਨਵੀਂ ਸਫਬੰਦੀ ਕਰਕੇ ਕੋਈ ਨਾ ਕੋਈ ਨਵਾਂ ਰਸਤਾ ਦੇਣਗੇ ਲੋਕਾਂ ਨੂੰ, ਕਿ ਉਹਨਾਂ ਦੇ ਕੋਲ ਮਾਇਆ ਵੀ ਆ, ਉਹਨਾਂ ਕੋਲ ਬੰਦੇ ਵੀ ਆ, ਉਹਨਾਂ ਕੋਲ ਜਗ੍ਹਾ ਵੀ ਆ।
ਮੈਂ ਭੱਟੀ ਸਾਹਿਬ ਇਹ ਸਵਾਲ ਜਿਹੜਾ ਕੀਤਾ ਸੀ ਨਾ, ਇਸੇ ਇਸੇ ਆਧਾਰ ਤੇ ਕੀਤਾ ਸੀਗਾ। ਉਹ ਜਿਸ ਕਦਰ ਚੁਣ ਕੇ ਬੰਦਿਆਂ ਨੂੰ ਮਿਲ ਰਿਹਾ ਨਾ ਵੀ ਇਹਨੂੰ ਮਿਲਿਆ ਜਾਵੇ, ਇਹਨੂੰ ਮਿਲਿਆ ਜਾਵੇ, ਉਹ ਤੁਹਾਡੀ ਗੱਲ ਠੀਕ ਹੈ, ਕੋਈ ਸਫਬੰਦੀ ਹੋ ਰਹੀ ਹੈ, ਕੋਈ ਨਵਾਂ ਧੜਾ ਬਣਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਸਵਾਲ ਉਹੀ ਹੈ ਨਾ, ਬੰਦੇ ਤੇ ਆਪਾਂ ਚੁਣ ਲਵਾਂਗੇ, ਬੰਦੇ ਤੇ ਆਪਾਂ ਪਹਿਲਾਂ ਵੀ ਚੁਣਦੇ ਰਹੇ ਜਦੋਂ ਸਰਕਾਰਾਂ ਚੁਣਦੇ ਆ, ਉਹਨਾਂ ਕੋਲ ਏਜੰਡਾ ਕੀ ਹੋਏਗਾ?
ਹਾਂ, ਏਜੰਡਾ ਕੀ ਹੋਏਗਾ? ਏਜੰਡਾ ਪੰਜਾਬ ਦੀ ਡਿਵੈਲਪਮੈਂਟ ਹੋਏਗਾ। ਡਿਵੈਲਪਮੈਂਟ ਦੇ ਵਿੱਚ ਇੰਡਸਟਰੀ ਨੂੰ ਡਿਵੈਲਪ ਕੀਤਾ ਜਾਊਗਾ, ਡਿਵੈਲਪਮੈਂਟ ਵਿੱਚ ਕਿਸਾਨੀ ਨੂੰ ਨਵੇਂ ਸਾਧਨਾਂ ਨੂੰ ਡਿਵੈਲਪ ਕੀਤਾ ਜਾਊਗਾ। ਬੇਰੁਜ਼ਗਾਰੀ ਦਾ ਮਸਲਾ ਸਭ ਤੋਂ ਵੱਡਾ ਵਾ, ਇੱਥੇ ਐਗਰੋ ਬੇਸਡ ਇੰਡਸਟਰੀ ਲਾਈ ਜਾਊਗੀ। ਇੱਕ ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦੇਣ ਲੱਗਾ, ਫਾਜ਼ਿਲਕਾ ਦੇ ਵਿੱਚ ਇਹਨਾਂ ਇੱਕ ਲਾਈ ਸੀ ਟਮਾਟੋ ਸੌਸ,
ਹਾਂਜੀ।
ਉਹ ਚੱਲੀ ਨਹੀਂ।
ਹੂੰ।
ਉੱਥੇ ਇੱਕ ਮਨਜੀਤ ਸਿੰਘ ਨਾਂ ਦਾ ਜਿਹੜਾ ਐਮ ਡੀ ਆਉਂਦਾ ਤੇ ਉਹ ਸੋਚਦਾ ਵੀ ਇੱਥੇ ਮਿਰਚ ਬੜੀ ਹੁੰਦੀ ਹੈ, ਉਹਨੇ ਚਿੱਲੀ ਸੌਸ ਬਣਾਉਣੀ ਸ਼ੁਰੂ ਕਰ ਦਿੱਤੀ, ਅਖਬਾਰ 'ਚ ਇਸ਼ਤਿਹਾਰ ਦਿੱਤਾ ਤੇ ਵਿਦੇਸ਼ਾਂ ਤੋਂ ਬੜੇ ਆਰਡਰ ਆ ਗਏ ਉਹਨਾਂ ਨੂੰ। ਇੰਨੇ ਕੁ ਆਰਡਰ ਆ ਗਏ ਵੀ ਉਹ ਉਹਨਾਂ ਕੋਲ ਜਿਹੜਾ ਹੈਗੀ ਸੀ ਇੰਡਸਟਰੀ ਛੋਟੀ ਸੀ, ਆਰਡਰ ਜ਼ਿਆਦਾ, ਉਹ ਭੁਗਤਾ ਹੀ ਨਹੀਂ ਸਕੇ ਪੂਰੇ।
ਤੇ ਮੁੜ ਕੇ ਜਦੋਂ ਉਹਦਾ ਪੂਰਾ ਕੰਮ ਚੱਲ ਪਿਆ, ਉਹਦੀ ਬਦਲੀ ਕਰ ਦਿੱਤੀ ਗਈ। ਮਾਨ ਸਰਕਾਰ ਦੀ ਸਭ ਤੋਂ ਵੱਡੀ ਨਲਾਇਕੀ ਇਹ ਸੀਗੀ ਮਾਨ ਸਰਕਾਰ ਦੀ। ਮੈਂ ਮਾਨ ਸਾਹਿਬ ਨੂੰ ਕਿਹਾ ਵੀ ਸੀਗਾ, ਲੇਕਿਨ ਕੱਖ ਨਹੀਂ ਕੀਤਾ ਉਹਦੇ ਤੇ। ਅਗਲਾ ਨਵਾਂ ਐਮਡੀ ਆ ਗਿਆ, ਉਹਨੇ ਕਿਹਾ ਵੀ ਮਿਲਦਾ ਕੀ ਹੈ, ਜੇਬ ਭਰੋ ਪਹਿਲਾਂ ਆਪਣੀ ਤੁਸੀਂ। ਇਸ ਕਰਕੇ ਇਹੋ ਜਿਹੇ ਬੰਦੇ ਅੱਗੇ ਲੈ ਕੇ ਆਉਣਗੇ। ਤਾਂ ਅੱਜ ਅਸੀਂ ਕਹਿੰਦੇ ਕ੍ਰਿਸ਼ਨ ਕੁਮਾਰ, ਕ੍ਰਿਸ਼ਨ ਕੁਮਾਰ ਦੇ ਘੇਰੇ ਘੇਰੇ ਸਾਰੇ ਦੁਆਲੇ ਹੋਏ ਆ, ਉਹਦੇ ਕਰ ਹਰਪਾਲ ਜਿਹੜਾ ਹੈਗਾ ਹਰਮੀਤ ਪਠਾਨ ਮਾਜਰਾ ਵੀ ਹੋਇਆ ਵਾ, ਬਾਕੀ ਵਿਰੋਧੀ ਲੀਡਰ ਸਾਰੇ ਇਕੱਠੇ ਹੋਏ ਨੇ।
ਅੱਛਾ ਪੱਟੀ ਸਾਹਿਬ, ਤੁਸੀਂ ਇੱਕ ਗੱਲ ਦੇਖੋ, ਗੌਰ ਕਰੋ ਮਾੜਾ ਜਿਹਾ ਬਈ ਅਨਰੈਸਟ ਇੰਨੀ ਜ਼ਿਆਦਾ, ਐਮਐਲਏ ਫਰਾਰ ਹੈ। ਆਮ ਬੰਦਾ ਤੇ ਚਲੋ ਭੱਜਦਾ ਹੀ ਭੱਜਦਾ, ਐਮਐਲਏ ਫਰਾਰ ਹੈ।
ਐਮਐਲਏ ਫਰਾਰ
ਮਤਲਬ ਤੁਸੀਂ ਸਥਿਤੀ ਦੇਖੋ ਕੀ ਬਣੀ ਪਈ ਹੈ।
ਨਹੀਂ, ਐਮਐਲਏ ਫਰਾਰ ਨਹੀਂ ਗਾ ਜੀ। ਐਮਐਲਏ ਦੇ ਉੱਤੇ ਜਿਹੜੀ ਸਰਕਾਰ ਦੀ ਛਤਰ ਛਾਇਆ ਹੈਗੀ ਹੈ, ਜਿਸ ਤਰ੍ਹਾਂ ਕਿ ਬਾਰ-ਬਾਰ ਲਾਈਵ ਹੋ ਕੇ ਆਪਣੇ ਉਹ ਧਮਕੀਆਂ ਭਰੇ ਲਫ਼ਜ਼ ਵਰਤਦਾ ਵਾ, ਜਿਸ ਤਰ੍ਹਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਾ, ਕੀ ਉਹਨੂੰ ਫੜਿਆ ਨਹੀਂ ਜਾ ਸਕਦਾ? ਤੁਹਾਨੂੰ ਪਤਾ ਹੋਏਗਾ ਵੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵਾਲੇ ਬੀਬੀ ਜਿਹੜੀ ਹੈਗੀ ਆ, ਉਹਨਾਂ ਦੀ ਪਤਨੀ ਪਰਨੀਤ ਕੌਰ ਐਮਪੀ ਸੀਗੀ ਤੇ ਦਿੱਲੀ ਨੂੰ ਜਾ ਰਹੀ ਸੀ। ਰਸਤੇ 'ਚ ਉਹਨੂੰ ਫੋਨ ਆਉਂਦਾ ਵੀ ਪਾਰਲੀਮੈਂਟ ਹਾਊਸ ਤੋਂ ਬੋਲ ਰਹੇ, ਤੁਹਾਡੀ ਤਨਖਾਹ ਬਣੀ, ਓਟੀਪੀ ਨੰਬਰ ਦਿਓ। ਉਹ ਓਟੀਪੀ ਨੰਬਰ ਦਿੰਦੇ ਆ ਤੇ ਪੰਜਾਂ ਮਿੰਟਾਂ ਦੇ ਖਾਤਾ ਖਾਲੀ ਕਰ ਦਿੱਤਾ, ਤੇਈ ਲੱਖ ਰੁਪਏ ਕਢਾ ਲਏ। ਉਹਨੂੰ ਮੈਸੇਜ ਹੁੰਦਾ ਵੀ ਤੁਹਾਡਾ ਪਤਾ ਤੇਈ ਲੱਖ ਕਢਾ ਲਿਆ ਮੇਰਾ। ਉਹ ਪਾਰਲੀਮੈਂਟ 'ਚ ਫੋਨ ਕਰਦੀ, ਕਹਿੰਦੀ ਉਹ ਜੀ ਇੱਧਰ ਫੋਨ ਕੀਤਾ ਹੀ ਨਹੀਂ, ਨਾਲੇ ਓਟੀਪੀ ਨੰਬਰ ਕਿਉਂ ਲਵਾਂਗੇ ਤੁਹਾਡਾ ਅਸੀਂ? ਭਾਜੀ ਬਣ ਜਾਂਦੀ ਆ। ਉਹ ਫਿਰ ਆਪਣੇ ਪਤੀ ਨਾਲ ਗੱਲ ਕਰਦੀ ਜਦੋਂ, ਤੇ ਫਿਰ ਚੌਵੀਆਂ ਘੰਟਿਆਂ ਦੇ ਵਿੱਚ ਵਿੱਚ ਬੰਦੇ ਵੀ ਜਾ ਕੇ ਝਾਰਖੰਡ ਤੋਂ ਫੜ ਲਏ, ਲੈ ਵੀ ਆਂਦੇ, ਉਹਨਾਂ ਦੀ ਜੂਤ ਪਤਾਨ ਵੀ ਕੀਤਾ, ਮੁਕੱਦਮਾ ਵੀ ਦਰਜ ਕੀਤਾ ਤੇ ਤੇਈ ਲੱਖ ਰੁਪਈਏ ਵੀ ਬੀਬੀ ਦੇ ਖਾਤੇ 'ਚ ਵਾਪਸ ਆ ਗਏ ਚੌਵੀਆਂ ਘੰਟਿਆਂ ਦੇ ਵਿੱਚ ਵਿੱਚ। ਜੇ ਉਹ ਫੜੇ ਜਾ ਸਕਦੇ ਆ ਤੇ ਫਿਰ ਪਠਾਨ ਹਰਮੀਤ ਸਿੰਘ ਪਠਾਨ ਮਾਜਰਾ ਕਿਹੜੀ ਉਹਦੇ ਬਾਗ ਦੀ ਮੂਲੀ ਹੈ ਜਿਹੜਾ ਬਾਹਰ
ਚਲੋ ਇੱਥੇ ਇਤੋਂ ਹੀ ਇਤੋਂ ਹੀ ਅੱਗੇ ਚੱਲਦੇ ਹਾਂ ਪੱਟੀ ਸਾਹਿਬ। ਕੀ ਫਿਰ ਪਠਾਨ ਮਾਜਰੇ ਨੂੰ ਸ਼ਹਿ ਤੇ ਪਠਾਨ ਮਾਜਰੇ ਦੇ ਜਰੀਏ ਕਰਾਉਣਾ ਕੀ ਚਾਹੁੰਦੇ ਆ ਫਿਰ?
ਨਹੀਂ ਕਰਾਉਣਾ ਕੁਛ ਨਹੀਂ ਚਾਹੁੰਦੇ। ਕਰਾਉਣਾ ਤੇ ਆ ਵੀ ਅੰਦਰ ਖਾਤੇ ਮਾੜੀ ਮੋਟੀ ਮੁੱਖ ਮੰਤਰੀ ਵੱਲੋਂ ਸ਼ਹਿ ਹੈਗੀ, ਲੇਕਿਨ ਜਿਹੜਾ ਕੇਜਰੀਵਾਲ ਉਹ ਕਹਿੰਦਾ ਠੋਕ ਦਿਓ ਉਹਨੂੰ। ਕੇਜਰੀਵਾਲ ਦਾ ਵੱਸ ਚੱਲਦਾ ਤੇ ਇਹ ਪੱਕੀ ਗੱਲ ਸੀ ਵੀ ਉਹਦਾ ਐਨਕਾਊਂਟਰ ਕਰ ਦੇਣਾ ਸੀ ਇਹਨਾਂ ਨੇ। ਐਨਕਾਊਂਟਰ ਸਪੈਸ਼ਲ ਬਰਾੜ, ਜਿਹਨੂੰ ਧਮਕੀਆਂ ਆ ਰਹੀਆਂ ਨੇ ਗੈਂਗਸਟਰਾਂ ਦੀਆਂ ਵੀ ਤੂੰ ਵਿੱਕੀ ਗੌਂਡਰ ਨੂੰ ਮਾਰਿਆ ਤੇ ਤਿਆਰੀ ਕਰ ਲੈ।
ਇਹਦੇ ਵਿੱਚ ਬਕਾਇਦਾ ਤੌਰ ਤੇ ਪਠਾਨ ਮਾਜਰਾ ਨੇ ਇੰਨੀ ਗੱਲ ਕਹੀ ਆ ਵੀ ਮੇਰੀ ਪਤਨੀ ਆਪਣੇ ਘਰ ਦੇ ਵਿੱਚ ਹਾਊਸ ਸਰਚ ਕੀਤੀ ਇਹਨਾਂ ਨੇ, ਕਿਉਂਕਿ ਕੇਜਰੀਵਾਲ ਤੇ ਚਾਹੁੰਦਾ ਹੈ ਕਿ ਕੋਈ ਕਾਰਵਾਈ ਕੀਤੀ ਜਾਵੇ, ਲੇਕਿਨ ਸਰਕਾਰ ਥੋੜ੍ਹੀ ਜਿਹੀ ਸ਼ਾਇਦ ਸਪੋਰਟ ਕਰ ਰਹੀ ਹੁੰਦੀ। ਜੇ ਸਰਕਾਰ ਸਪੋਰਟ ਨਾ ਕਰਦੀ ਹੋਵੇ ਤੇ ਫਿਰ ਹੁਣ ਨੂੰ ਬੜਾ ਕੁਝ ਹੋ ਜਾਂਦਾ। ਤੇ ਜਿਹੜੀਆਂ ਉਹਨੇ ਲਾਹਨਤਾਂ ਆਪਣੇ ਐਮਐਲਏ ਨੂੰ ਪਾਈਆਂ ਵੀ ਭੇਡਾਂ ਨਾ ਬਣੋ, ਭੇਡਾਂ ਨਾ ਬਣੋ, ਤੁਸੀਂ ਭੇਡਾਂ ਨਹੀਂ ਹੈਗੀਆਂ ਤੁਸੀਂ।
ਅੱਛਾ, ਉਹਨਾਂ ਦੇ ਇਸ ਗੱਲ ਕਹਿਣ ਦਾ ਅਸਰ ਹੋਇਆ। ਕੱਲ ਧਾਲੀਵਾਲ ਸਾਹਿਬ ਕਰਾਰਾ ਬੋਲੇ ਜਰਾ, ਕੁਲਦੀਪ ਧਾਲੀਵਾਲ।
ਨਹੀਂ, ਉਹ ਤੇ ਅੱਜ ਬੋਲਿਆ ਨਾ ਵੀ ਪਠਾਨ ਮਾਜਰਾ ਤਾਂ ਅੱਜ ਬੋਲਿਆ, ਧਾਰੀਵਾਲ ਤੇ ਕੱਲ ਬੋਲਿਆ, ਪਠਾਨ ਅੱਜ ਬੋਲਿਆ।
ਮੈਂ ਮੈਂ ਧਾਲੀਵਾਲ ਦੀ ਗੱਲ ਕੱਲ ਦੇ ਸੈਸ਼ਨ ਦੀ ਗੱਲ ਕਰ ਰਿਹਾ, ਧਾਲੀਵਾਲ ਸਾਹਿਬ ਬੋਲੇ ਕੱਲ।
ਨਹੀਂ, ਧਾਰੀਵਾਲ ਤਾਂ ਅੱਜ ਵੀ ਬੋਲਿਆ।
ਹਾਂ,
ਧਾਰੀਵਾਲ ਨੇ ਤੇ ਅੱਜ ਬਕਾਇਦਾ ਤੌਰ ਤੇ ਉੱਥੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲਿਆ, ਉਹ ਇਹਨਾਂ ਦੇ ਖਿਲਾਫ ਬੋਲਿਆ, ਪ੍ਰਤਾਪ ਬਾਜਵਾ ਦੇ ਖਿਲਾਫ ਬੋਲਿਆ। ਉਹ ਸੁਖਬੀਰ ਸਿੰਘ ਬਾਦਲ ਨੂੰ ਉਹਨੇ ਚਿੱਟੇ ਲਫ਼ਜ਼ਾਂ ਦੇ ਕਹਿ ਦਿੱਤੀ ਗੱਲ ਵੀ ਤੂੰ ਜਿਹੜੀ ਇਹ ਦੇਣਾ ਨਾ ਗਿੱਦੜ ਧਮਕੀਆਂ, ਸਾਡਾ ਕੁਛ ਨਹੀਂ ਵਿਗਾੜ ਸਕਦੀ ਹੈ, ਤੇ ਧਮਕੀਆਂ ਜਿਹੜੀਆਂ ਬੰਦ ਕਰਦੇ ਤੇ ਅਸੀਂ ਕਾਰਵਾਈ ਕਰਾਂਗੇ। ਤੇ ਸੁਖਬੀਰ ਸਿੰਘ ਬਾਦਲ ਦੀ ਵੀ ਇਹ ਗੱਲ ਗਲਤ ਹੈ। ਤੁਹਾਨੂੰ ਪਤਾ ਹੋਏਗਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਇਹ ਲਾਂਭੇ ਹੁੰਦੇ ਸਰਕਾਰ ਤੋਂ ਤੇ ਕੈਪਟਨ ਦੀ ਸਰਕਾਰ ਬਣਦੀ ਹੈ, ਤੇ ਸੁਖਬੀਰ ਸਿੰਘ ਬਾਦਲ ਜਿਹੜੀ ਸਟੇਜ ਤੇ, ਦੱਸੋ ਤੁਹਾਨੂੰ ਕਿਹੜਾ ਅਫਸਰ ਤੰਗ ਕਰਦਾ, ਲਿਆਓ ਕਾਕਾ ਲਾਲ ਡਾਇਰੀ, ਲਿਖੋ ਨਾਂ ਅਫਸਰ ਦਾ, ਲਿਖਦੇ ਸੀ ਨਾ। ਉਹ ਦੋ ਹਜ਼ਾਰ ਬਾਈ ਚ ਆਪਣੀ ਸਰਕਾਰ ਬਣਾ ਕੇ ਬੈਠੇ ਸੀ ਘਰੇ ਹੀ ਵੀ ਅਸੀਂ ਪੱਚੀ ਸਾਲ ਰਾਜ ਕਰਨਾ। ਤੇ ਜਦੋਂ ਤਿੰਨ ਸੀਟਾਂ ਆਈਆਂ ਸੀ ਤੇ ਫਿਰ ਸੁਖਬੀਰ ਸਿੰਘ ਬਾਦਲ ਹਫ਼ਤਾ ਭਰ ਤੇ ਬੋਲੇ ਹੀ ਨਹੀਂ ਸੀ, ਲੱਭੇ ਨਹੀਂ ਸੀ ਕਿੱਥੇ ਕਿੱਥੇ ਨਹੀਂ ਹੈਗੇ। ਤੇ ਲਾਲ ਡਾਇਰੀ 'ਚ ਨਾਂ ਲਿਖੇ ਜਾਂਦੇ ਸੀ, ਆਹ ਅਫਸਰ ਤੰਗ ਕਰਦਾ, ਕੋਈ ਗੱਲ ਨਹੀਂ, ਸਾਡੀ ਸਰਕਾਰ ਬਣ ਤੇ ਕਰਾਂ ਗੱਲ ਇਹਨਾਂ। ਆਹ ਤੁਹਾਡਾ ਵਿਜੀਲੈਂਸ ਨੇ ਪਰਚਾ ਦਰਜ ਕਰਾਇਆ ਵੀ ਬਿਕਰਮ ਸਿੰਘ ਮਜੀਠੀਏ ਨੇ ਪਹਿਲਾਂ ਸਾਡੇ ਨਾਲ ਬਦਤਮੀਜ਼ੀ ਉਹਨੇ ਤੋਂ ਦੀ ਘਰ ਦੀ ਆਪਣੇ ਘਰ 'ਚ ਕੀਤੀ, ਮੁੜ ਕੇ ਜਦੋਂ ਚੰਡੀਗੜ੍ਹ ਲੈ ਗਏ ਸਾਡੇ ਰਸਤੇ 'ਚ ਕੀਤੀ, ਧਮਕੀ ਦਿੱਤੀ ਸਾਨੂੰ। ਇਸ ਕਰਕੇ ਧਮਕੀਆਂ ਦੇਣੀਆਂ ਛੱਡੋ। ਉਹਨਾਂ ਨੇ ਇੰਨੀ ਗੱਲ ਕਹੀ ਸੀ ਵਰੁਣ ਸ਼ਰਮੇ ਨੂੰ ਵੀ ਵਰੁਣ ਸ਼ਰਮਾ ਜੀ ਜੋ ਤੁਸੀਂ ਕਰ ਰਹੇ ਹੋ ਗਲਤ ਕਰ ਰਹੇ ਹੋ। ਬਿਕਰਮ ਸਿੰਘ ਮਜੀਠੀਏ ਦੇ ਜਾਂਚ ਕਰਨ ਵਾਸਤੇ ਕਈ ਕਮੇਟੀਆਂ ਬਣੀਆਂ, ਬਲਰਾਜ ਸਿੰਘ ਦੀ ਬਣੀ, ਜਸਕਰਨ ਸਿੰਘ ਦੀ ਬਣੀ, ਫਿਰ ਇੱਕ ਰਾਓ ਦੀ ਬਣੀ ਜਿਹਦੇ ਵਿੱਚ ਮੇਰੇ ਖਿਆਲ ਭੰਨੀ ਕੁਮਾਰ ਭੰਨੀ ਦੀ ਬਣੀ, ਉਹਦੇ ਵਿੱਚ ਆਈ ਜੀ ਲਾਇਆ ਬਕਾਇਦਾ ਤੌਰ ਤੇ ਵੀ ਤੁਸੀਂ ਨਿਗਰਾਨੀ ਕਰੋਗੇ, ਨਿਗਰਾਨੀ ਉਹਦੀ ਕੋਈ ਕੀਤੀ ਨਹੀਂ। ਫਿਰ ਜਸਕਰਨ ਦੀ ਬਣੀ, ਫਿਰ ਭੁੱਲਰ ਦੀ, ਹਰਚਰਨ ਭੁੱਲਰ ਦੀ ਬਣੀ, ਲੇਕਿਨ ਕਿਸੇ ਕੁਛ ਨਹੀਂ ਕੀਤਾ। ਵਰੁਣ ਸ਼ਰਮੇ ਨੇ ਥੋੜਾ ਬੜਾ ਕੰਮ ਕੀਤਾ ਤੇ ਵਰੁਣ ਸ਼ਰਮੇ ਦੇ ਖਿਲਾਫ ਸੀ ਵੀ ਤੂੰ ਝੂਠੇ ਮੁਕੱਦਮੇ ਦਰਜ ਕਰਦਾ, ਤੇਰੇ ਨਾਲ ਵੇਖ ਲਾਂਗੇ, ਤੇਰੇ ਨਾਲ ਕਰ ਲਾਂਗੇ, ਤੂੰ ਪ੍ਰੈਸ ਕਾ, ਮੇਰੇ ਕੋਲ ਸਾਰੀਆਂ ਰਿਪੋਰਟਾਂ ਹੈਗੀਆਂ। ਉਹਦੇ ਕਰਕੇ ਅੱਜ ਬੋਲਿਆ ਸੀ ਅੱਜ ਬਕਾਇਦਾ ਤੌਰ ਤੇ ਧਾਰੀਵਾਲ ਵੀ ਜਿਹੜੀਆਂ ਗੱਲਾਂ ਸੁਖਬੀਰ ਸਿੰਘ ਬਾਦਲ ਨੇ ਕੀਤੀਆਂ ਅਸੀਂ ਇੱਥੇ ਕਾਨੂੰਨੀ ਰਾਏ ਲੈ ਕੇ ਕਾਰਵਾਈ ਕਰਾਂਗੇ, ਕਾਰਵਾਈ ਬਣਦੀ ਹੈ।
ਅਫਸਰਾਂ ਨੇ ਆਪਣਾ ਕੰਮ ਕਰਨਾ, ਫਿਰ ਨਾਂ ਲੈ ਕੇ ਤੁਸੀਂ ਕਹਿੰਦੇ ਹੋ। ਵੱਡੇ ਬਾਦਲ ਸਾਹਿਬ ਨਾਂ ਲੈ ਕੇ ਨਹੀਂ ਕਹਿੰਦੇ, ਇੰਨੀ ਗੱਲ ਕਹਿੰਦੇ ਸੀ ਵੀ ਜਿਹੜੇ ਵੀ ਸਾਡੇ ਵਰਕਰ ਨਾਲ ਜ਼ਿਆਦਤੀਆਂ ਕਰਦੇ ਉਹ ਬੰਦੇ ਦੇ ਪੁੱਤ ਬਣਦੇ, ਸਾਡੀ ਸਰਕਾਰ ਬਣ ਤੇ ਮੁੜ ਕੇ ਪਛਤਾਉਣਾ ਪਊ ਉਹਨਾਂ ਨੂੰ। ਇਹਦੇ ਸਿੱਧੇ ਇਲਜ਼ਾਮ ਲਾਏ ਉਹਨਾਂ ਨੇ, ਜਿਹਦਾ ਨੋਟਿਸ ਅੱਜ ਬਕਾਇਦਾ ਤੌਰ ਧਾਰੀਵਾਲ ਨੇ ਲਿਆ। ਧਾਰੀਵਾਲ ਤੇ ਕੱਲ੍ਹ ਹੀ ਬੋਲਿਆ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਧਾਰੀਵਾਲ ਨੇ ਇੰਨਾ ਕੰਮ ਕੀਤਾ ਉੱਥੇ ਵੀ ਉਹਦੇ ਤੇ ਪੈਰ ਗਲ ਪੈਰ ਗਲ ਗਏ ਪਾਣੀ 'ਚ ਰਹਿ ਕੇ। ਧਾਰੀਵਾਲ ਨੇ ਵੀ ਕਿਹਾ ਵੀ ਮੇਰੇ ਇਲਾਕੇ ਦੇ ਵਿੱਚ ਜੋ ਆ ਉਹਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣ, ਕਿਉਂਕਿ ਉੱਥੇ ਹੁਣ ਕਈ ਕਈ ਸਾਲ ਜਿਹੜੀ ਉਹ ਜਿਹੜੀ ਉਹ ਫਸਲ ਨਹੀਂ ਹੋਣੀ।
ਬਿਲਕੁਲ।
ਉਹਨੇ ਇਹ ਵੀ ਗੱਲ ਕਹੀ ਵੀ ਜੇ ਫਸਲ ਨਹੀਂ ਹੋਣੀ ਤੇ ਤੁਸੀਂ ਜੇ ਵੱਧ ਵੱਧ ਨਾ ਵੱਧ ਕਰੋ ਕਿੱਥੇ ਜਾ ਕੀ ਕਰਾਂਗੇ ਫਿਰ ਆਪਾਂ ਲੋਕਾਂ ਨੂੰ ਕਿਹੜੀ ਕਾਹਦੀ ਵੋਟ ਲੈਣ ਜਾਵਾਂਗੇ ਆਪਾਂ। ਜੇ ਉਹਨਾਂ ਨੇ ਇਹ ਆਵਾਜ਼ ਬੁਲੰਦ ਕੀਤੀ ਹੈ, ਪਤਾ ਨਹੀਂ ਸਰਕਾਰ ਮਦਦ ਕਰਦੀ ਕਿ ਨਹੀਂ ਕੀ ਨਹੀਂ ਕਰਦੀ। ਤੇ ਕੱਲ ਜਿਹੜਾ ਡਰਾਮਾ ਬਕਾਇਦਾ ਤੌਰ ਤੇ ਇਹਨਾਂ ਨੇ ਕੀਤਾ, ਉਹ ਤਖਤੀਆਂ ਫੜ ਕੇ ਹੱਥਾਂ 'ਚ
ਬਿਲਕੁਲ
ਤਖਤੀਆਂ ਫੜ ਕੇ ਕੀਤਾ ਤੇ ਉਹਦਾ ਨੋਟਿਸ ਬਕਾਇਦਾ ਤੌਰ ਤੇ ਅਸ਼ਵਨੀ ਸ਼ਰਮਾ ਜਿਹੜੇ ਬੀਜੇਪੀ ਦੇ ਐਮਐਲਏ ਉਹਨਾਂ 'ਚ ਲਿਆ।
ਹੂੰ
ਅਸ਼ਵਨੀ ਸ਼ਰਮਾ ਨੇ ਕੀ ਕਿਹਾ? जली को आग कहते हैं, बुझी को राख कहते हैं। जो सरकार अपने ही स्पीकर का विरोध कर जावे उसको आप सरकार कहते हैं। ਉਹਨਾਂ ਨੇ ਕਿਹਾ ਵੀ ਇਹਦੇ ਬਕਾਇਦਾ ਤੌਰ ਤੇ ਵੇਖੋ ਸਪੀਕਰ ਦੀ ਡਿਊਟੀ ਬਣਦੀ ਸੀ ਰੋਕਣਾ ਕਿ ਵਿਧਾਨ ਸਭਾ 'ਚ ਇਸ ਤਰ੍ਹਾਂ ਤਖਤੀਆਂ ਲਾਉਣੀਆਂ ਮਨ੍ਹਾ, ਉਹ ਮਰਿਆਦਾ ਤੇ ਨਿਯਮਾਂ ਦੇ ਉਲਟ। ਦੇਖੋ ਲੋਕ ਸਭਾ 'ਚ ਕਿਵੇਂ ਵੇਖਿਆ ਅਸੀਂ ਪੋਸਟਰ ਤੇ ਫੜ ਕੇ ਬਾਹਰ ਖੜੋਤੇ ਹੁੰਦੇ, ਅੰਦਰ ਜਾਂਦੇ ਨਹੀਂ। ਇਹਦੇ ਕਰਕੇ ਕਹਿੰਦਾ ਸਪੀਕਰ 'ਚ ਜੇ ਦਮ ਹੈਗਾ ਤੇ ਜਿਹੜੀ ਉਹਦੀ ਤੋਹੀਨ ਕੀਤੀ ਸਪੀਕਰ ਦਮ ਹੈਗਾ ਤੇ ਇਹਨਾਂ ਸਾਰਿਆਂ ਦੇ ਖਿਲਾਫ ਕਾਰਵਾਈ ਕਰੇ, ਇਹਨੂੰ ਹਾਊਸ 'ਚੋਂ ਮੁਅੱਤਲ ਕਰੇ ਇਹਨਾਂ ਨੂੰ। ਨਾ ਕਿਸੇ ਮੁਅੱਤਲ ਕਰਨਾ ਨਾ ਕਿਸੇ ਹੋਣਾ। ਲੇਕਿਨ ਦੋ ਹੀ ਐਮਐਲਏ ਨੇ, ਇੱਕ ਅਸ਼ਵਨੀ ਸ਼ਰਮਾ ਤੇ ਇੱਕ ਜੰਗੀ ਲਾਲ ਮਹਾਜਨ ਬੀਜੇਪੀ ਦੇ, ਤੇ ਕੱਲ ਦੇ ਸੈਸ਼ਨ ਤੋਂ ਦੋ ਹੀ ਗੈਰ ਹਾਜ਼ਰ ਸੀ।
ਹੂੰ ਹੁਣ ਇੱਕ ਸੋਮਵਾਰ ਦਾ ਦਿਨ ਰਹਿ ਗਿਆ ਪਰਸੋਂ।
ਸੋਮਵਾਰ ਅੱਧਾ ਦਿਨ ਕੰਮ ਵਾਲਾ ਸਾਰਾ ਦਿਨ ਹੋਣਾ ਹੀ ਨਹੀਂ
ਹੂੰ
ਕਰਕੇ ਅੱਧਾ ਦਿਨ ਚਲੋ ਘਰ ਨੂੰ ਚੱਲੀਏ ਆਪਾਂ ਜੀ, ਰੋਟੀ ਪਾਣੀ ਛਕੀ ਚੱਲੀਏ ਘਰ ਨੂੰ ਆਪਾਂ।
ਅੱਛਾ ਬਟ ਸਾਹਿਬ, ਜਿਹੜੀ ਸਥਿਤੀ ਬਣੀ ਪਈ ਆ ਨਾ, ਤੁਸੀਂ ਵੇਖਿਓ ਤਰਨ ਤਾਰਨ ਵਾਲੀ ਜਿਮਨੀ ਚੋਣ ਦੇ ਵਿੱਚ ਨਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ, ਭੁਲੇਖੇ ਦੂਰ ਹੋ ਜਾਣੇ ਕਈਆਂ ਦੇ।
ਵੇਖੋ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਜੇ ਕਿਤੇ ਸੰਦੀਪ ਸੰਨੀ ਨੂੰ ਉਮੀਦਵਾਰ ਇਹਨਾਂ ਪੁਨਰ ਸੁਰਜੀਤ ਅਕਾਲੀ ਦਲ ਨੇ ਬਣਾ ਲਿਆ, ਬਕਾਇਦਾ ਤੌਰ ਤੇ ਵਾਰਸ ਪੰਜਾਬ ਨੇ ਬਣਾ ਲਿਆ, ਮਾਨ ਨੇ ਬਣਾ, ਸਾਰਿਆਂ ਨੇ ਇੱਕ ਇੱਕ ਉਮੀਦਵਾਰ ਬਣਾ ਲਿਆ ਨਾ, ਤੇ ਹਾਕਮ ਤੇ ਲਈ ਬੜੀ ਮੁਸ਼ਕਲ ਹੋ ਜਾਏਗੀ, ਕੰਪੀਟੀਸ਼ਨ ਬੜਾ ਹਾਰਡ ਹੋ ਜਾਏਗਾ, ਉਹਦੇ ਸਿੱਟੇ ਫਿਰ ਕੁਝ ਵੀ ਨਿਕਲ ਸਕਦੇ ਕਿ ਉਹ ਹੈ ਹੀ ਪੰਥਕ ਸੀਟ ਹੈ।
ਉਹ ਸੀਟ ਹੀ ਪੰਥਕ। ਹਾਂ, ਜੇ ਜੇ ਕਿਤੇ ਖਡੂਰ ਸਾਹਿਬ ਹੁੰਦੀ ਫਿਰ ਕਨਫਰਮ ਸੀ ਵੀ ਸੰਧੀ ਜਿੱਤਿਆ ਸੀ, ਫਿਰ ਅੱਜ ਹੀ ਆਪਾਂ ਡਿਕਲੇਅਰ ਕਰ ਸਕਦੇ ਸੰਧੀ ਜਿੱਤਿਆ ਸੀ ਖਡੂਰ ਸਾਹਿਬ। ਖਡੂਰ ਸਾਹਿਬ ਦੀ ਜਿਹੜੀ ਸੀਟ ਖਾਲੀ ਕਰਾਉਣ ਵਾਸਤੇ ਰਵਿੰਦਰ ਸਿੰਘ ਬ੍ਰਹਮਪੁਰਾ ਨੇ ਇੱਕ ਪੱਤਰ ਲਿਖਿਆ ਆਪਣੇ ਨੂੰ ਸਪੀਕਰ ਨੂੰ, ਕਹਿੰਦਾ ਜੀ ਇਸ ਐਮਐਲਏ ਦਾ ਤੁਰੰਤ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਡਿਸਮਿਸ ਕੀਤਾ ਜਾਵੇ। ਅਠਤਾਲੀ ਘੰਟੇ ਦਾ ਨੋਟਿਸ ਦਿੰਦੇ ਤੇ ਅਸੀਂ ਹਾਈ ਕੋਰਟ ਜਾਵਾਂਗੇ। ਨਾ ਕੋਈ ਹਾਈ ਕੋਰਟ ਗਿਆ, ਨਾ ਪੁੱਛਿਆ। ਦਸ ਤਰੀਕ ਨੂੰ ਤਰੀਕ ਹੈ, ਮੈਂ ਕਿ ਦਸ ਤਰੀਕ ਹੈ ਸ਼ਾਇਦ ਅਕਤੂਬਰ ਦੀ, ਤੇ ਦਸ ਤਰੀਕ ਨੂੰ ਸਟੇ ਮਿਲ ਗਿਆ, ਮੁੜ ਕੇ ਕਹਾਣੀ ਖਤਮ, ਉਹ ਬਾਹਰ ਵੀ ਆ ਜਾਏਗਾ ਤੇ ਸਟੇ ਵੀ ਚੱਲਦਾ ਰਹੇਗਾ ਤੇ ਫਿਰ ਆਹ ਟਰਨਓਵਰ ਤੇ ਖਤਮ ਹੋ ਗਈ ਹੁੰਦੀ। ਮੈਂ ਪਹਿਲੇ ਦਿਨ ਤੋਂ ਕਿਹਾ ਸੀ ਵੀ ਇਹ ਸਪੀਕਰ ਤੇ ਡਿਪੈਂਡ ਕਰਦਾ ਵੀ ਉਹਦਾ ਅਸਤੀਫਾ ਜੇ ਮਨਜ਼ੂਰ, ਉਹਦੀ ਵਜ੍ਹਾ ਉਹਦੇ ਖਿਲਾਫ ਕਾਰਵਾਈ ਕਰਨੀ ਕਿ ਨਹੀਂ ਕਰਨੀ, ਉਹ ਸਪੀਕਰ ਨੇ ਕਰਨੀ। ਤੇ ਰਵਿੰਦਰ ਸਿੰਘ ਬ੍ਰਹਮਪੁਰਾ ਨੇ ਤਾਂ ਜੱਜਮੈਂਟ ਵੀ ਭੇਜੀ ਸੀ ਸਪੀਕਰ ਨੂੰ, ਕਿਹਾ ਉਹ ਬਾਰਾਂ ਪੇਜ ਦੀ ਜੱਜਮੈਂਟ ਮੇਰੇ ਕੋਲ ਹੈਗੀ, ਲੈ ਲਓ ਤੁਸੀਂ। ਲੇਕਿਨ ਮੈਨੂੰ ਨਹੀਂ ਉਮੀਦ ਵੀ ਕਰੇ। ਇਹੀ ਗੱਲ ਬਕਾਇਦਾ ਤੌਰ ਤੇ ਕੱਲ ਸੁਖਬੀਰ ਸਿੰਘ ਬਾਦਲ ਕਹਿੰਦਾ ਸੀ ਵੀ ਵੇਖੋ ਬਿਕਰਮ ਸਿੰਘ ਮਜੀਠੀਏ ਨੂੰ ਇੱਕ ਇੱਕ ਤਿੰਨਾਂ ਮਹੀਨਿਆਂ ਦੇ ਵਿੱਚ ਇੱਕ ਮੁਲਾਕਾਤ ਉਹਦੀ ਭੈਣ ਦੀ ਤੇ ਇੱਕ ਪਤਨੀ ਦੀ ਹੋਈ, ਉਹ ਵੀ ਪੰਜ ਪੰਜ ਮਿੰਟ ਦੀ ਹੋਈ ਹੈ। ਤੇ ਮੈਂ ਹੁਣ ਜਾ ਕੇ ਮੁਲਾਕਾਤ ਕਰਕੇ ਆਇਆ ਉਹਨਾਂ ਤੇ ਕਹਿੰਦਾ ਜੀ ਦੂਜੇ ਪਾਸੇ ਮਨਜਿੰਦਰ ਸਿੰਘ ਜਿਹੜਾ ਲਾਲਪੁਰਾ ਵਾ ਐਮਐਲਏ, ਉਹ ਉੱਥੇ ਰੋਜ਼ ਆਂਹਦੇ ਹੁੰਦੇ ਮਜਮਾ ਲਾ ਕੇ ਬੈਠਾ ਹੁੰਦਾ, ਲੋਕ ਮਿਲਣ ਵੀ ਜਾਂਦੇ ਤੇ ਕੰਮ ਵੀ ਕਰਾਉਂਦੇ ਆਪਣੇ ਉਹਦੇ ਕੋਲ। ਇਸ ਕਰਕੇ ਜਿਹੜੀ ਤੁਸੀਂ ਗੱਲ ਕਹੀ ਹੈ ਨਾ, ਇਸ ਵੇਲੇ ਹਾਲਾਤ ਬਹੁਤੇ ਅੱਛੇ ਨਹੀਂ ਤੇ ਜਿਹੜੀ ਤਰਨਤਾਰਨ ਦੀ ਸੀਟ ਉਹ ਵਾਕਈ ਫੈਸਲਾ ਕਰ ਦੇਗੀ। ਸੰਦੀਪ ਸਿੰਘ ਸੰਧੀ ਦਾ ਨਾਂ ਆ ਗਿਆ ਤੇ ਲੋਕਾਂ ਨੇ ਭਾਵੁਕਤਾ ਚ ਆ ਕੇ, ਜਜ਼ਬਾਤਾਂ ਚ ਆ ਕੇ ਵੋਟ ਫਿਰ ਪਾ ਦੇਣੀ। ਬਾਕੀ ਦਾ ਮੈਨੂੰ ਪਤਾ ਨਹੀਂ, ਸਿੱਖਾਂ ਦੀ ਵੋਟ ਨੱਬੇ ਪਰਸੈਂਟ ਨੱਬੇ ਪਰਸੈਂਟ ਪੈ ਜੂਗੀ।
ਤੇ ਭੱਟੀ ਸਾਹਿਬ, ਜਿੱਦਾਂ ਆਪਾਂ ਸ਼ੁਰੂ 'ਚ ਵੀ ਗੱਲ ਕੀਤੀ, ਹੁਣ ਉਹ ਹਰਪ੍ਰੀਤ ਸਿੱਧੂ ਨੂੰ ਲੈ ਕੇ ਬੜੀਆਂ ਚਰਚਾਵਾਂ ਨੇ ਵੀ ਉਹ ਸਖਤ ਅਫਸਰ ਆ, ਪੰਜਾਬ ਦੇ ਵਿੱਚ ਆ ਰਹੇ ਆ, ਹਨਾ, ਆ ਗਏ ਆ ਲਗਭਗ, ਤੇ ਉਹਦੇ ਨਾਲ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਫਰਕ ਪਊਗਾ, ਸੁਧਰੂਗੀ ਜਾਂ ਕਿਵੇਂ? ਸਖਤ ਅਫਸਰ ਮੰਨੇ ਜਾਂਦੇ ਆ ਕਿਉਂਕਿ ਉਹਨਾਂ ਨੂੰ ਡੀਜੀਪੀ ਆ, ਕੋਈ ਆਪਣਾ ਪੋਸਟ ਤੇ ਚੰਗੀ ਦੇਣਗੇ, ਉਹ ਮਹਿਕਮਾ ਦੇ ਬ੍ਰਾਂਚ ਤੇ ਕੋਈ ਚੰਗੀ ਦੇਣਗੇ।
ਸਭ ਭੱਜਾ ਮੌਤ ਤੋਂ ਤੇ ਮੌਤ ਅੱਗੇ ਖੜੀ। ਇੱਥੋਂ ਕਿਉਂ ਗਏ ਸੀ ਉਹ? ਪਹਿਲਾਂ ਬੜੀ ਸ਼ਿੱਦਤ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਲਾਇਆ ਵੀ ਇਹ ਬੰਦਾ ਬੜਾ ਇਮਾਨਦਾਰ ਤੇ ਕੰਮ ਕਰਨਾ, ਉਹਨੂੰ ਐਸਟੀਐਫ ਦਾ ਮੁਖੀ ਲਾ ਦਿੱਤਾ। ਐਸਟੀਐਫ ਵਿੱਚ ਉਹਨੇ ਕੰਮ ਕੀਤਾ ਤੇ ਰਾਜਜੀਤ ਵਰਗੇ ਜਿਹੜੇ ਸੀ ਉਹ ਫਾਲਨ ਕਰ ਲਏ ਵੀ ਇਹ ਤਾਂ ਕਰਪਟ ਹੈਗੇ ਨੇ ਜੀ। ਇੰਦਰਜੀਤ ਵਰਗੇ ਫੜ ਕੇ ਅੰਦਰ ਦੇ ਦਿੱਤੇ ਉਹਨੇ। ਜਦੋਂ ਉਹਨੇ ਥੋੜੀ ਜਿਹੀ ਜ਼ਿਆਦਾ ਆਪਣੀ ਸਖਤੀ ਵਧਾਈ ਤੇ ਕੈਪਟਨ ਅਮਰਿੰਦਰ ਸਿੰਘ ਨੇ ਉਹਨੂੰ ਉੱਥੋਂ ਢਾਹ ਕੇ ਕੋਈ ਹੋਰ ਲਾ ਦਿੱਤਾ ਤੇ ਨਾਲ ਵੇਖੋ ਤੇ ਦਿਓਲ ਲਾਤੀ ਸੀ ਗੁਰਪ੍ਰੀਤ ਦਿਓਲ, ਜਿਹਨੇ ਮੁੜ ਕੇ ਕੀਤਾ ਹੀ ਕੱਖ ਨਹੀਂ ਤੇ ਇਹਨੂੰ ਆਪਣਾ ਪ੍ਰਿੰਸੀਪਲ ਸੈਕਟਰੀ ਬਣਾ ਲਿਆ।
In the meantime Gaurav Yadav D G P ਲੱਗ ਜਾਂਦਾ, ਐਕਟਿੰਗ ਡੀਜੀਪੀ। ਗੌਰਵ ਯਾਦਵ ਤੇ ਦੋਵੇਂ ਇੱਕੇ ਬੈਚ ਦੇ, ਉੱਨੀ ਸੌ ਬਾਨਵੇਂ ਦੇ ਬੈਚ, ਲੇਕਿਨ ਅਪਾਇੰਟਮੈਂਟ ਦੇ ਹਿਸਾਬ ਨਾਲ ਜਿਹੜਾ ਉਹ ਸੀਨੀਅਰ
ਹੂੰ
ਹਰਪ੍ਰੀਤ ਸਿੱਧੂ। ਉਹ ਕਹਿੰਦਾ ਜੀ ਮੈਨੂੰ ਡੈਪੂਟੇਸ਼ਨ ਭੇਜ ਦਿਓ। ਉਹ ਡੈਪੂਟੇਸ਼ਨ ਚੱਲ ਜਾਂਦਾ ਉੱਥੇ ਆਈਟੀਬੀ ਦੇ ਵਿੱਚ, ਇੰਡੋ ਟਿਬਟਨ ਬਾਰਡਰ ਪੁਲਿਸ ਦੇ ਵਿੱਚ ਉਹਨੂੰ ਏਡੀਜੀਪੀ ਏਡੀਜੀਪੀ ਲੱਗ ਜਾਂਦਾ। ਹੁਣ ਕੀ ਬਣਿਆ? ਬਣਿਆ ਇਹ ਵੀ ਜਿਹੜਾ ਡੀਜੀਪੀ ਸੀ ਉਹ ਰਿਟਾਇਰ ਹੋ ਗਿਆ, ਜਿਹੜਾ ਨਵਾਂ ਡੀਜੀਪੀ ਉਹ ਉੱਨੀ ਸੌ ਤਰਾਨਵੇਂ ਬੈਚ ਦਾ, ਇੱਕ ਸਾਲ ਪਿੱਛੇ ਤੋਂ ਉਹ ਡੀਜੀਪੀ ਲਾਤਾ, ਤੇ ਫਿਰ ਕਿਉਂ ਰਹੂਗਾ ਉੱਥੇ? ਫਿਰ ਉਹਨੇ ਲਿਖ ਕੇ ਲਿਖਤਾ ਜੀ ਮੈਂ ਆਪਣੀ ਪੇਰੈਂਟਸ ਸਟੇਟ ਜਾਣਾ ਚਾਹੁੰਦਾ, ਮੈਨੂੰ ਵਾਪਸ ਭੇਜਿਆ ਜਾਵੇ। ਹੁਣ ਡੀਜੀਪੀ ਨਹੀਂ ਬਣਿਆ ਜੀ, ਏਡੀਜੀਪੀ ਹੈ, ਲੇਕਿਨ ਉਹ ਜੂਨੀਅਰ ਜਿਹੜੇ ਪੰਜਾਬ ਦੇ ਵਿੱਚ ਹੈਗੇ ਸੀ ਤਰਾਨਵੇਂ ਤਰਾਨਵੇਂ ਦੇ, ਉਹ ਡੀਜੀਪੀ ਬਣ ਬੈਠੇ ਨੇ। ਪਹਿਲਾਂ ਤੁਹਾਨੂੰ ਆਪਣੀ ਫਾਈਲ ਭੇਜਣੀ ਪੈਣੀ ਵੀ ਡੀਜੀਪੀ ਬਣਾਇਆ ਜਾਵੇ ਉਹਨੂੰ ਏਡੀਜੀਪੀ ਤੋਂ। ਜਦੋਂ ਡੀਜੀਪੀ ਬਣਾਇਆ ਜਾਊਗਾ ਫਿਰ ਉਹ ਕਹੂਗਾ ਜੀ ਮੈਨੂੰ ਇੰਡੀਪੈਂਡੈਂਟ ਚਾਰਜ ਦਿਓ, ਮੈਂ ਸੀਨੀਅਰ ਗੌਰਵ ਜਾਂਦਾ। ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਐਸਟੀਐਫ ਜਦੋਂ ਬਣਾਈ ਸੀ ਉਦੋਂ ਵੀ ਉਹਨੂੰ ਸਿੱਧਾ ਚਾਰਜ ਦਿੱਤਾ ਸੀ, ਇੰਡੀਪੈਂਡੈਂਟ ਚਾਰਜ ਦਿੱਤਾ ਸੀ ਉਹਨੂੰ। ਤੇ ਹੁਣ ਹੀ ਮੈਨੂੰ ਉਮੀਦ ਹੈ ਵੀ ਘੱਟੋ ਘੱਟ ਜਦੋਂ ਨਾ ਨਾ ਸੁਣਿਆ ਨਾ ਵੀ ਸਿੱਧੂ ਆ ਰਿਹਾ ਤੇ ਬਿਕਰਮ ਸਿੰਘ ਮਜੀਠੀਆ ਦਾ ਬਲੱਡ ਪ੍ਰੈਸ਼ਰ ਜ਼ਰੂਰ ਘਟਿਆ ਹੋਊ, ਕਿ ਜੇ ਕਿਤੇ ਮਹਿਕਮਾ ਨੂੰ ਜੇਲ੍ਹਾਂ ਨਾ ਦੇ ਦਿੱਤਾ ਜਾਂ ਇਹੋ ਜਿਹਾ ਮਹਿਕਮਾ ਕੋਈ ਦੇ ਦਿੱਤਾ ਹੋਰ ਇਨਵੈਸਟੀਗੇਸ਼ਨ ਦਾ, ਤੇ ਉਹ ਤੇ ਫਿਰ ਬਾਲ ਦੀ ਖੱਲ ਵਾਲਾ ਬੰਦਾ ਵਾ, ਉਹ ਲਿਹਾਜ਼ ਨਹੀਂ ਕਰੇਗਾ ਕਿਸੇ ਗੱਲ ਤੋਂ। ਇਸ ਕਰਕੇ ਹੁਣ ਵੇਖਦੇ ਆ ਵੀ ਇਹਦੀ ਨੀਅਤ ਕੀ ਸਰਕਾਰ ਦੀ, ਕਿ ਸਰਕਾਰ ਕੋਲ ਵੀ ਗੋਲਡਨ ਚਾਂਸ ਇੱਕ ਆ ਗਿਆ, ਕਿਉਂਕਿ ਉਹ ਵੀ ਚਾਹੁੰਦੇ ਸੀ ਵੀ ਬਿਕਰਮ ਮਜੀਠੀਆ ਕਾਰਵਾਈ ਕਰਨੀ ਹੈ। ਹੁਣ ਜੇ ਇਹ ਆ ਗਿਆ ਤੇ ਇਹਦੇ ਕੋਲ ਤੇ ਲੂਪ ਹੋਲ ਬੜੇ ਹੈਗੇ। ਤੇ ਬਿਕਰਮ ਮਜੀਠੀਆ ਨੇ ਕੋਈ ਕਿਹਾ ਸੀ ਮੇਰਾ ਰਿਸ਼ਤੇਦਾਰ, ਉਹਨੇ ਕਿਹਾ ਮੈਂ ਕੋਈ ਰਿਸ਼ਤੇਦਾਰ ਨਹੀਂ ਹੈਗਾ।
ਹੂੰ
ਰਿਸ਼ਤੇਦਾਰੀ ਹੈਗੀ ਸੀ ਪੁਰਾਣੀ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਲੇਕਿਨ ਕਿ ਮੈਂ ਮੇਰਾ ਕੋਈ ਰਿਸ਼ਤੇਦਾਰ ਨਹੀਂ ਹੈਗਾ। ਇਸ ਕਰਕੇ ਸਿੱਧੂ ਥੋੜਾ ਸਖਤ ਆ, ਸਖਤ ਵੀ ਆ, ਇਮਾਨਦਾਰ ਵੀ ਆ ਤੇ ਕੰਮ ਵੀ ਕਰਨਾ ਜਾਣਦਾ। ਤੇ ਇਸ ਕਰਕੇ ਜਦੋਂ ਇੱਥੇ ਆਉਂਦਾ ਤੇ ਕੁਛ ਨਾ ਕੁਛ ਤੇ ਖਲਾ ਜਿਹੜਾ ਪਿਆ ਉਹ ਭਰਿਆ ਜਾਊਗਾ। ਫਿਰ ਤੁਹਾਨੂੰ ਪਤਾ ਹੋਏਗਾ ਪਿੱਛੇ ਜੇ ਇਹਨਾਂ ਕਾਂਗਰਸੀਆਂ ਨੇ ਗੱਲ ਕਹੀ ਸੀ ਵੀ ਡੀਜੀਪੀ ਐਕਟਿੰਗ ਨੂੰ ਬਦਲੋ,
ਹੂੰ
ਮੁੜ ਕੇ ਨਾ ਮੀਟਿੰਗ ਕੀਤੀ ਵੀ ਵੇਖੋ ਆਪਾਂ ਫੋਨ ਕਰਦੇ ਸਾਡੀ ਪਹਿਲੀ ਰਿੰਗ ਤੇ ਫੋਨ ਚੱਕਦਾ, ਆਪਾਂ ਬਦਲ ਕੇ ਕਰਨਾ ਕੀ ਹੈ? ਜੇ ਸਾਡੇ ਕੰਮ ਨੂੰ ਕਰਦਾ, ਸਾਡੀ ਗੱਲ ਸੁਣਦਾ, ਫਿਰ ਬਦਲ ਕੇ ਕਰਨਾ ਕੀ ਹੈ? ਇਹ ਤੇ ਹਾਲਾਤ ਨੇ ਸਾਡੇ, ਬੰਦਾ ਦੱਸੋ ਕੀ ਕਰੇ ਉੱਥੇ ਜੀ।
ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
Thank you, thank you, thank you.